ਦੁਆਬੇ ਦੇ ਜ਼ਿਲ੍ਹਾ ਜਲੰਧਰ ਦੇ ਪਿੰਡ ਰੂਪੋਵਾਲ ਦੇ ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਪ੍ਰਬੰਧਕ ਕਮੇਟੀ ਵੱਲੋਂ ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਧਾਰੀ ਬਾਬਾ ਬਸਾਊ ਜੀ ਨੂੰ ਸਮਰਪਿਤ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਗਿਆ ਇੱਕ ਸੌ ਪੈਂਹਠਵਾਂ ਛਿੰਝ ਮੇਲਾ ਆਪਣੀਆਂ ਮਿੱਠੀਆਂ ਯਾਦਾਂ ਛੱਡਦਾ ਸਮਾਪਤ ਹੋਇਆ। ਇਸ ਛਿੰਝ ਮੇਲੇ ਵਿੱਚ ਵੱਖ-ਵੱਖ ਗਾਇਕਾਂ, ਜਿਨ੍ਹਾਂ ਵਿੱਚ ਗੁਲਾਬ ਸਿੱਧੂ ਅਤੇ ਹੋਰ ਨਾਮਵਰ ਦੁਗਾਨਾ ਜੋੜੀਆਂ ਨੇ ਆਪਾ ਨੇ ਹਾਜ਼ਰੀ ਲਗਵਾਈ। ਛਿੰਝ ਮੇਲੇ ਦੌਰਾਨ ਪੰਜਾਬ ਦੇ ਪੰਜ ਸੌ ਤੋਂ ਵੱਧ ਨਾਮਵਰ ਪਹਿਲਵਾਨਾਂ ਨੇ ਆਪਣੇ ਜੌਹਰ ਦਿਖਾਏ। ਥਾਰ ਗੱਡੀ ਦੇ ਇਨਾਮ ਤੇ ਕਰਵਾਈ ਗਈ ਪਟਕੇ ਦੀ ਇੱਕ ਨੰਬਰ ਦੀ ਕੁਸ਼ਤੀ ਪ੍ਰਿਤਪਾਲ ਫਗਵਾੜਾ ਅਤੇ ਮਹਿੰਦਰ ਗਾਇਕਵਾੜ ਦਰਮਿਆਨ ਹੋਈ, ਜੋ ਕਿ ਕਾਫੀ ਜੱਦੋ-ਜਹਿਦ ਬਾਅਦ ਬਰਾਬਰ ਰਹੀ। ਥਾਰ ਗੱਡੀ ਤੋਂ ਇਲਾਵਾ ਚਾਰ ਬੁਲਟ ਮੋਟਰਸਾਈਕਲ, ਦੋ ਹੀਰੋ ਹਾਂਡਾ, ਇੱਕ ਪਲੈਟੀਨਾ ਮੋਟਰਸਾਈਕਲ, ਲੱਖ ਰੁਪਏ ਦੀ ਝੋਟੀ, ਸੋਨੇ ਦੇ ਕੜਿਆਂ, ਮੁੰਦੀਆਂ, ਘੜੀਆਂ ਤੇ ਭਾਰੀ ਨਗਦ ਰਾਸ਼ੀ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਇਨਾਮ ਦੇ ਕੇ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਗਿਆ। ਮੇਲੇ ਨੂੰ ਸਫਲ ਬਣਾਉਣ ਤੇ ਪ੍ਰਬੰਧਕਾਂ ਨੇ ਐਨਆਰਆਈ ਵੀਰਾਂ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀਆਂ ਅਤੇ ਇਲਾਕੇ ਭਰ ਦੇ ਲੋਕਾਂ ਦਾ ਧੰਨਵਾਦ ਕੀਤਾ। ਇਸ ਮੌਕੇ ਪ੍ਰਬੰਧਕਾਂ ਨੇ ਐਨਆਰਆਈ ਵੀਰਾਂ ਨੇ ਦੱਸਿਆ, ਦੋ ਹਜ਼ਾਰ ਪੈਂਤੀ ਤੱਕ ਦੇ ਪਹਿਲੇ ਇਨਾਮ ਪ੍ਰਬੰਧਕ ਕਮੇਟੀ ਕੋਲ ਬੁੱਕ ਹੋ ਗਏ ਹਨ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਇਸ ਛਿੰਝ ਮੇਲੇ ਦੌਰਾਨ ਥਾਰ ਗੱਡੀ ਦੇਣ ਵਾਲੇ ਪਰਿਵਾਰ ਨਾਲ ਵਿਸ਼ੇਸ਼ ਗੱਲਬਾਤ ਅਤੇ ਪ੍ਰਬੰਧਕਾਂ ਨਾਲ ਗੱਲਬਾਤ।
ਫਿਲੌਰ ਦਾ ਮਹੱਤਵਪੂਰਨ ਪਿੰਡ ਰੂਪੋਵਾਲ, ਜਿੱਥੇ ਅੱਜ ਹਰ ਸਾਲ ਸਾਲਾਨਾ ਛਿੰਝ ਮੇਲਾ ਜਿਹੜਾ ਕਰਵਾਇਆ ਜਾਂਦਾ, ਇੱਕ ਸੌ ਪੈਂਹਠਵਾਂ ਸਾਲਾਨਾ ਛਿੰਝ ਮੇਲਾ ਅੱਜ ਬੜੀ ਧੂਮ-ਧਾਮ ਦੇ ਨਾਲ ਇਸ ਪਿੰਡ ਦੇ ਵਿੱਚ ਕਰਾਇਆ ਜਾ। ਇਹ ਛਿੰਝ ਕੱਲੀ ਦੁਆਬੇ ਦੀ ਨਹੀਂ, ਉੱਤਰੀ ਭਾਰਤ ਦੀ ਸਭ ਤੋਂ ਵੱਡੀ ਛਿੰਝ ਆ, ਕਿਉਂਕਿ ਜਿੰਨਾ ਸਤਿਕਾਰ ਸਾਡੇ ਐਨ ਆਰ ਆਈ ਭਰਾ ਸੱਤ ਸਮੁੰਦਰੋਂ ਪਾਰ ਬੈਠੇ ਇੱਥੇ ਕਰ ਰਹੇ ਨੇ, ਉਹ ਤਕਰੀਬਨ ਹਰ ਸਾਲ ਇਹਨਾਂ ਪਹਿਲਵਾਨਾਂ ਨੂੰ ਬਹੁਤ ਹੀ ਵੱਡਮੁੱਲੇ ਇਨਾਮ ਦਿੰਦੇ ਆ। ਜਿਸ ਤਰ੍ਹਾਂ ਅੱਜ ਇੱਕ ਵੱਡੀ ਥਾਰ ਦਿੱਤੀ ਜਾ ਰਹੀ ਆ ਔਰ ਛੇ ਜਿਹੜੇ ਬੁਲਟ ਮੋਟਰਸਾਈਕਲ ਔਰ ਸੋਨੇ ਤੱਕ ਦਾ ਸਮਾਨ ਦਿੱਤਾ ਜਾ ਰਿਹਾ ਹੈਗਾ। ਇੱਕ ਮੈਂ ਤੁਹਾਨੂੰ ਖਾਸ ਗੱਲ ਦੱਸਣੀ ਚਾਹੁੰਦਾ ਆ ਕਿ ਦੋ ਹਜ਼ਾਰ ਪੈਂਤੀ ਤੱਕ ਇਹ ਬੁਕਿੰਗ ਜਿਹੜੀ ਆ ਹੋ ਚੁੱਕੀ ਆ। ਸਾਰੇ ਐਨ ਆਰ ਆਈ ਸਾਥੀ, ਸਾਰੇ ਭਰਾ ਜਿਹੜੇ ਹਨ, ਇਸ ਦੇ ਵਿੱਚ ਵੱਧ ਚੜ ਕੇ ਜਿਹੜਾ ਹੈਗਾ ਯੋਗਦਾਨ ਪਾਉਂਦੇ ਹਨ, ਕਿਉਂਕਿ ਇੱਥੇ ਬਾਬਾ ਬਸਾਊ ਦੀ ਇੰਨੀ ਜਿਹੜੀ ਹੈਗਾ ਮਿਹਰ ਭਰਿਆ ਹੱਥ ਆ ਕਿ ਹਰ ਸੰਗਤ ਦੀ ਮਨੋਕਾਮਨਾਵਾਂ ਇੱਥੋਂ ਪੂਰੀਆਂ ਹੁੰਦੀਆਂ ਆ। ਉਸ ਮਨੋਕਾਮਨਾ ਪੂਰੀਆਂ ਹੋਣ ਉਪਰੰਤ ਲੋਕ ਸ਼ਰਧਾ ਦੇ ਨਾਲ ਇੱਥੇ ਸਿਰ ਝੁਕਾ ਕੇ ਜਿਹੜਾ ਹੈਗਾ ਆਪਣਾ ਦਸਵੰਧ ਕੱਢ ਕੇ ਜਿਹੜਾ ਹੈਗਾ ਇਹ ਛਿੰਝ ਮੇਲੇ ਦੀ ਰੌਣਕ ਨੂੰ ਵਧਾਉਂਦੇ ਆ। ਇਹ ਛਿੰਝ ਮੇਲੇ ਦੀ ਜਿੰਨੀ ਵੀ ਪ੍ਰਬੰਧਕ ਕਮੇਟੀ ਆ, ਜਿੰਨੇ ਵੀ ਐਨ ਆਰ ਆਈ ਸਾਥੀ ਆ, ਜਿੰਨੇ ਵੀ ਪਿੰਡ ਦੇ ਮੋਹਤਬਾਰ ਵਿਅਕਤੀ ਆ, ਮੈਂ ਉਹਨਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਆ ਔਰ ਆਸ ਕਰਦਾ ਕਿ ਉਹ ਹਰ ਸਾਲ ਇਸੇ ਤਰ੍ਹਾਂ ਮਨੁੱਖਤਾ ਤੇ ਮਾਨਵਤਾ ਦੀ ਸੇਵਾ ਕਰਦੇ ਕਰਦੇ ਹਰ ਪਿੰਡ ਦੇ ਵਿੱਚ ਛਿੰਝ ਮੇਲੇ ਕਰਵਾਉਣ ਦੇ ਲਈ ਯਤਨ ਰਹਿਣਗੇ, ਜੋ ਕਿ ਸਾਡੀ ਪੰਜਾਬ ਸਰਕਾਰ ਦੀ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਦੀ ਖੇਡ ਪਾਲਿਸੀ ਆ। ਹਰ ਪਿੰਡ ਦੇ ਵਿੱਚ ਖੇਡ ਮੈਦਾਨ, ਹਰ ਪਿੰਡ ਦੇ ਵਿੱਚ ਜਿਹੜਾ ਹੈਗਾ ਅਸੀਂ ਸਟੇਡੀਅਮ ਤੱਕ ਬਣਾਉਣੇ ਆ। ਸੋ ਅੱਜ ਦੇ ਛਿੰਝ ਮੇਲੇ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਆ ਔਰ ਆਸ ਕਰਦਾ ਕਿ ਪ੍ਰਮਾਤਮਾ ਵਾਹਿਗੁਰੂ ਧੰਨ ਧੰਨ ਬਾਬਾ ਬਸਾਊ ਇਹਨਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਿਲਕੁਲ ਜੀ, ਮਿਸਾਲੀ ਛਿੰਝ ਹੈਗੀ ਇਹ ਆਪਣੇ ਦੁਆਬੇ ਦੀ ਔਰ ਜ਼ਿਲ੍ਹੇ ਜਲੰਧਰ ਦੀ ਸਭ ਤੋਂ ਪੁਰਾਣੀ, ਇੱਕ ਸੌ ਪੈਂਹਠ ਸਾਲ ਪੁਰਾਣੀ ਛਿੰਝ ਜਿਹੜੀ ਇੱਥੇ ਪੈ ਰਹੀ ਹੈ ਔਰ ਇਹ ਮੇਰਾ ਖਿਆਲ ਹੈ ਦੁਆਬੇ ਦੀ ਸਭ ਤੋਂ ਪੁਰਾਣੀ ਛਿੰਝ ਹੈ। ਔਰ ਜਿਹੋ ਜਿਹਾ ਇਸ ਛਿੰਝ ਦਾ ਰੰਗ ਰੂਪ ਆ, ਉਹ ਮਿਸਾਲ ਹੈ ਇੱਕ ਪੰਜਾਬ ਦੇ ਵਿੱਚ ਕਿ ਛਿੰਝਾਂ ਕਿਵੇਂ ਪੈਂਦੀਆਂ ਨੇ। ਔਰ ਇਹ ਛਿੰਝ ਜਿਹੜੀ ਬਾਬਾ ਵਸਾਊ ਜੀ ਦੀ ਅ, ਸ਼ੁਰੂ ਕੀਤੀ ਹੋਈ, ਉਹਨਾਂ ਦੀ ਯਾਦ ਦੇ ਵਿੱਚ ਇਹ ਅ, ਛਿੰਝ ਇਸ ਨਗਰ ਦੇ ਵਿੱਚ ਪੈਂਦੀ ਹੈ ਔਰ ਉਹਨਾਂ ਨੂੰ ਸਮਰਪਿਤ ਇਹ ਛਿੰਝ ਹੁੰਦੀ ਹੈ, ਜਿਹਦੇ ਵਿੱਚ ਨਗਰ ਪੰਚਾਇਤ ਤੋਂ ਇਲਾਵਾ ਨ- ਨਗਰ ਦੇ ਐਨ ਆਰ ਆਈਜ਼ ਜਿਹੜੇ ਨੇ ਉਹ ਵੱਡੀ ਪੱਧਰ ਤੇ ਹਿੱਸਾ ਲੈਂਦੇ ਨੇ। ਔਰ ਇਹੋ ਜਿਹੇ ਇਨਾਮ ਜਿਹੜੇ ਛਿੰਝਾਂ ਦੇ ਨੇ, ਜਿਵੇਂ ਇਹਨਾਂ ਨੇ ਵੱਡੇ ਇਨਾਮ ਰੱਖੇ ਨੇ, ਚਾਰ ਬੁਲਟ ਮੋਟਰਸਾਈਕਲ ਰੱਖੇ ਹੋਏ ਨੇ, ਥਾਰ ਜਿਹੜਾ ਇਨਾਮ ਰੱਖਿਆ ਹੋਇਆ, ਇਹ ਇਹ ਇਹਨਾਂ ਦੀ ਜਿਹੜੀ ਇਹ ਟੈਕਨੀਕ ਆ ਅਟਰੈਕਸ਼ਨ ਵਾਲੀ, ਅਟਰੈਕਟ ਕਰਦੀ ਆ ਖਿਡਾਰੀਆਂ ਨੂੰ, ਅੱਗੋਂ ਹੋਰ ਖਿਡਾਰੀ ਇਸ ਗੇਮ ਦੇ ਵਿੱਚ ਅਟਰੈਕਟ ਹੁੰਦੇ ਆ। ਇੱਕ ਕਿਸਮ ਦਾ ਉਤਸ਼ਾਹ ਦੇਣ ਵਾਲਾ ਜਿਹੜਾ ਇਹ ਇਹਨਾਂ ਦਾ ਟੂਰਨਾਮੈਂਟ ਹੈ, ਜਿਹੜਾ ਇਹ ਛਿੰਝ ਹੈ। ਔਰ ਪਰਮਾਤਮਾ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ। ਬਹੁਤ ਬਹੁਤ ਮੁਬਾਰਕਾਂ ਸਾਰੇ ਦੁਆਬੇ ਨੂੰ ਇਸ ਛਿੰਝ ਦੀਆਂ, ਬਹੁਤ ਬਹੁਤ ਮੁਬਾਰਕਾਂ ਨਗਰ ਪੰਚਾਇਤ ਨੂੰ ਵੀ ਔਰ ਐਨ ਆਰ I the team ਜਿਹੜੀ ਸਾਰੀ ਇਹ ਛਿੰਝ ਕਮੇਟੀ ਆ, ਉਹ ਵਧਾਈ ਦੀ ਪਾਤਰ ਆ ਕਿ ਇੰਨਾ ਵਧੀਆ ਪ੍ਰੋਗਰਾਮ ਔਰ ਬੜੀ ਸੰਜੀਦਗੀ ਦੇ ਨਾਲ ਅ, ਲੋਕ ਇਸ ਮੇਲੇ ਨੂੰ ਦੇਖ ਵੀ ਰਹੇ ਆ ਔਰ ਬੜੀ ਚਿਣੀ ਹੋਈ ਆਡੀਅੰਸ ਹੈ, ਜਿਵੇਂ ਤੁਸੀਂ ਦੇਖ ਰਹੇ ਹੋ, ਇੱਕਦਮ ਸ਼ਾਂਤੀ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਸਾਰੇ ਜਿਹੜੇ ਇਸ ਆਡੀਅੰਸ ਨੂੰ ਦੇਖਦੇ ਆ। ਮੇਰੇ ਵੱਲੋਂ ਇਸ ਛਿੰਝ ਮੋ- ਮੇਲੇ ਦੀਆਂ ਐਨ ਆਰ ਆਈਜ਼ ਵੀਰਾਂ ਨੂੰ, ਨਗਰ ਪੰਚਾਇਤ ਨੂੰ, ਪੂਰੇ ਫਿਲੌਰ ਹਲਕੇ ਦੀ ਬਜਾਏ ਪੂਰੇ ਜ਼ਿਲ੍ਹੇ ਜਲੰਧਰ ਨੂੰ, ਦੁਆਬੇ ਨੂੰ ਬਹੁਤ ਬਹੁਤ ਮੁਬਾਰਕਾਂ।
ਇੱਕ ਹੋਰ ਅਪੀਲ ਕੀਤੀ ਤੁਸੀਂ, ਹੜ੍ਹਾਂ ਦੀ ਮਾਰ ਹੇਠ ਆਇਆ ਇਲਾਕਾ, ਐਨ ਆਰ I ਵੀਰਾਂ ਨੂੰ ਵੀ ਅਪੀਲ ਕੀਤੀ ਤੁਸੀਂ, ਉਹ ਕੀ ਅਪੀਲ?
ਅ, ਬਿਲਕੁਲ ਆਪਾਂ ਸਾਰੇ ਜਾਣਦੇ ਹਾਂ ਕਿ ਵੀ ਪੰਜਾਬ ਜਿਹੜਾ ਹੁਣੇ-ਹੁਣੇ ਅ, ਕੁਦਰਤੀ ਆਫਤ ਦਾ ਸ਼ਿਕਾਰ ਹੋ ਕੇ ਹਟਿਆ ਔਰ ਜਿਹਦੇ ਵਿੱਚ ਇੱਕ ਬਟਾ ਤਿੰਨ ਹਿੱਸਾ ਪੰਜਾਬ ਦਾ ਜਿਹੜਾ ਆ ਉਹ ਹੜ੍ਹਾਂ ਦੀ ਮਾਰ ਥੱਲੇ ਆਇਆ। ਪਾਣੀ ਉਤਰਨ ਤੋਂ ਬਾਅਦ ਜਿਹੜੀ ਤਸਵੀਰ ਸਾਹਮਣੇ ਆਈ ਆ ਪੰਜਾਬ ਦੀ, ਉਹ ਬਹੁਤ ਭਿਆਨਕ ਹੈ। ਰੇਤਾਂ ਦੇ ਮਿੱਟੀ ਦੇ ਥੱਲੇ ਲੋਕਾਂ ਦੇ ਪਿੰਡਾਂ ਦੇ ਪਿੰਡ ਦੱਬ ਗਏ ਆ। ਲੋਕ ਆਪਣੇ ਘਰ ਲੱਭਦੇ ਫਿਰਦੇ ਕਈਆਂ ਦੇ ਨਾਲ ਕਿ ਇੱਥੇ ਮੇਰਾ ਘਰ ਸੀ। ਖੇਤ ਲੱਭਣਾ ਤਾਂ ਬਹੁਤ ਦੂਰ ਦੀ ਗੱਲ ਆ, ਘਰ ਨਹੀਂ ਲੱਭ ਰਹੇ, ਲੋਕਾਂ ਦੇ ਸਮਾਨ ਨਹੀਂ ਲੱਭ ਰਹੇ, ਲੋਕਾਂ ਦੀ ਅਜੇ ਇਹ ਵੀ ਨਹੀਂ ਪਤਾ ਕਿ ਹੋਰ ਕੈਜੁਅਲਟੀ ਨਾ ਥੱਲੇ ਨਿਕਲ ਕੇ ਆ ਜਾਣ। ਔਰ ਇਹ ਸਾਰਾ ਜਿਹੜਾ ਅ, ਢਾਂਚਾ ਜਿਹੜਾ ਅਸਤ ਵਿਅਸਤ ਹੋਇਆ ਇਸ ਤਬਾਹੀ ਦੇ ਥੱਲੇ, ਲੋਕਾਂ ਦੇ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਬਰਬਾਦ ਹੋ ਗਏ, ਸੜਕਾਂ ਦਾ ਸਾਰਾ ਜਾਲ ਬਰਬਾਦ ਹੋ ਗਿਆ, ਸਕੂਲ ਬਰਬਾਦ ਹੋ ਗਏ, ਹਸਪਤਾਲ ਬਰਬਾਦ ਹੋ ਗਏ, ਇਨਫਰਾਸਟ੍ਰਕਚਰ ਦਾ ਕੱਖ ਨਹੀਂ ਬਚਿਆ ਔਰ ਸੈਂਟਰ ਸਰਕਾਰ ਨੇ ਆਪਣੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। ਮਹਿਜ਼ ਸੋਲਾਂ ਸੌ ਜਿਹੜਾ ਕਰੋੜ ਰੁਪਇਆ ਉਹਨਾਂ ਨੇ ਦਿੱਤਾ, ਉਹਦੇ ਨਾਲ ਸਾਡਾ ਉਹ ਜਿਹੜਾ ਹਿੱਸਾ ਆ ਸਾਡੇ ਪੰਜਾਬ ਦਾ, ਉਹਨੂੰ ਖੜਾ ਨਹੀਂ ਕੀਤਾ ਜਾ ਸਕਦਾ।
ਉਹਦੇ ਨਾਲ ਲੋਕਾਂ ਦੇ ਹੰਝੂ ਨਹੀਂ ਪੂੰਝੇ ਜਾ ਸਕਦੇ। ਉਹਦੇ ਨਾਲ ਮੁਆਵਜ਼ਾ ਵੀ ਬੜੀ ਮੁਸ਼ਕਲ ਦੇ ਨਾਲ ਫਸਲਾਂ ਦਾ ਜਿਹੜਾ ਸਾਢੇ ਪੰਜ ਲੱਖ ਏਕੜ ਫਸਲਾਂ ਜਿਹੜੀਆਂ ਬਰਬਾਦ ਹੋਈਆਂ, ਉਹਦਾ ਮੁਆਵਜ਼ਾ ਦੇਣਾ, ਤੇਈ ਸੌ ਪਿੰਡ ਜਿਹੜਾ ਉਹਨੂੰ ਮੁੜ ਕੇ ਖੜਾ ਕਰਨਾ, ਔਰ ਉਹਦੇ ਵਾਸਤੇ ਸਾਨੂੰ ਪੂਰੇ ਪੰਜਾਬ ਦੇ ਇੱਕ ਇੱਕ ਜੀ ਦਾ ਸਹਿਯੋਗ ਦੀ ਜ਼ਰੂਰਤ ਹੈ, ਜਿਹੜਾ ਮਾਨਯੋਗ ਸੀਐਮ ਸਾਹਿਬ ਦੇ ਰਾਹਤ ਫੰਡ ਦੇ ਵਿੱਚ ਆਪਣਾ ਹਿੱਸਾ ਪਾਉਣ। ਕੋਈ ਦਸ ਰੁਪਏ ਪਾਵੇ, ਕੋਈ ਸੌ ਪਾਵੇ, ਕੋਈ ਹਜ਼ਾਰ ਪਾਵੇ, ਕੋਈ ਜਿੰਨੀ ਜਿੰਨੀ ਕਿਸੇ ਦੀ ਆਪਣੀ ਸਮਰੱਥਾ, ਉਹ ਜ਼ਰੂਰ ਸੀਐਮ ਦੇ ਰਾਹਤ ਫੰਡ ਦੇ ਵਿੱਚ ਆਪਣਾ ਹਿੱਸਾ ਪਾਵੇ। ਧੰਨਵਾਦ।
ਅੱਜ ਨਗਰ ਰੂਪੋਵਾਲ ਦੇ ਵਿੱਚ ਸਾਲਾਨਾ ਛਿੰਝ ਮੇਲਾ ਜਿਹੜਾ ਇੱਕ ਸੌ ਪੈਂਹਠਵਾਂ ਬਾਬਾ ਬਸਾਊ ਜੀ ਦੇ ਪਵਿੱਤਰ ਸਥਾਨ ਤੇ ਕਰਾਇਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਰੂਪੋਵਾਲ ਨਗਰ ਨਿਵਾਸੀਆਂ ਨੂੰ ਤੇ ਐਨ ਆਰ I ਵੀਰਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ, ਜਿਹੜਾ ਕਿ ਬੜੇ ਉਤਸ਼ਾਹ ਨਾਲ ਹਰ ਸਾਲ ਇਹ ਛਿੰਝ ਮੇਲਾ ਕਰਵਾਇਆ ਜਾਂਦਾ। ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇੱਥੇ ਬੜੇ ਵੱਡੇ ਵੱਡੇ ਇਨਾਮ ਪਹਿਲਵਾਨਾਂ ਨੂੰ ਦਿੱਤੇ ਜਾਂਦੇ ਆ, ਉਹਨਾਂ ਦਾ ਸਤਿਕਾਰ ਕੀਤਾ ਜਾਂਦਾ। ਇਹ ਮੈਂ ਸਮਝਦਾ ਬੜੀ ਇਤਿਹਾਸਕ ਦੁਆਬੇ ਦੀ ਛਿੰਝ ਆ ਤੇ ਇਦਾਂ ਬਹੁਤ ਪਲੇਅਰਾਂ ਦਾ, ਪਹਿਲਵਾਨਾਂ ਦਾ ਸਤਿਕਾਰ ਹੋਣਾ ਚਾਹੀਦਾ। ਔਰ ਮੈਂ ਫੇਰ ਦੁਬਾਰਾ ਇੱਥੋਂ ਦੀ ਸੰਗਤ ਨੂੰ ਔਰ ਇਸ ਇਲਾਕੇ ਨੂੰ ਤੇ ਨਾਲ ਖਾਸ ਕਰਕੇ ਇੱਥੋਂ ਦੇ ਪ੍ਰਬੰਧਕਾਂ ਨੂੰ, ਬਾਬਾ ਬਸਾਊ ਜੀ ਦੇ ਜਿਹੜੇ ਸਾਰੇ ਅਹੁਦੇਦਾਰ ਆ ਉਸ ਸੰਸਥਾ ਦੇ, ਉਹਨਾਂ ਨੂੰ ਵਧਾਈ ਦਿੰਦਾ ਤੇ ਨਾਲ ਸੱਚੇ ਪਾਤਸ਼ਾਹ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਪਰਮਾਤਮਾ ਇਹਨਾਂ ਤੇ ਮਿਹਰ ਭਰੇ ਹੱਥ ਰੱਖਣ, ਏਦਾਂ ਹੀ ਇਹ ਮੇਲੇ ਕਰਾਉਂਦੇ ਰਹਿਣ, ਸਾਡੇ ਭਲਵਾਨਾਂ ਦਾ ਸਤਿਕਾਰ ਕਰਦੇ ਰਹਿਣ ਔਰ ਸਾਡਾ ਪੰਜਾਬ ਖੁਸ਼ੀਆਂ ਹਰਿਆ ਭਰਿਆ ਰਹੇ, ਚੜ੍ਹਦੀ ਕਲਾ 'ਚ ਰਹੇ।